ਤੁਸੀਂ ਕਿਹਾ ਕਿ 95% ਕੁੜੀਆਂ ਰਿਲੇਟ ਕਰਨਗੀਆਂ, ਕਿੰਨੇ ਕੁ ਇਮੋਸ਼ਨਸ ਤੁਸੀਂ ਖੁਦ ਕਨੈਕਟ ਕਰ ਪਾਏ ਹੋ ਕਰੈਕਟਰ ਦੇ ਨਾਲ?
ਬਹੁਤ ਜ਼ਿਆਦਾ, ਕਿਉਂਕਿ ਜਦੋਂ ਉਹਨਾਂ ਨੇ ਨਾ ਇੰਟਰਵਿਊਜ਼ ਦੇਖੀਆਂ, ਮੈਨੂੰ ਕਹਿੰਦੇ ਮੈਂ ਜਿਹੜੀਆਂ ਮੈਂ ਸ਼ਾਰਟ ਲਿਸਟ ਕੀਤੀਆਂ ਸੀ ਆਹ ਵਾਲੀਆਂ ਫੀਮੇਲ ਆਰਟਿਸਟ, ਮੈਨੂੰ ਸਭ ਤੋਂ ਰਾਅ ਲੱਗੀਆਂ ਤੇਰੀਆਂ ਇੰਟਰਵਿਊਜ਼, ਤੇ ਮੈਨੂੰ ਆਰਟਿਸਟ ਉਹ ਚਾਹੀਦੀ।
ਜੀ।
ਕਹਿੰਦੇ ਕਿ ਡਾਇਰੈਕਟਰ ਨੂੰ ਪਤਾ ਹੁੰਦਾ ਕੌਣ ਕਿੰਨਾ ਕੁ ਰਾਅ ਕਰ ਰਿਹਾ ਆ, ਹਨਾ, ਤੇ ਵੀ ਮੈਨੂੰ ਸਿਰਫ ਕੁੜੀ ਉਹ ਚਾਹੀਦੀ ਸੀਗੀ।
ਹੂੰ।
ਤੇ ਮੈਂ ਜਦੋਂ ਦੇਖੀਆਂ, ਸਾਰਿਆਂ ਦੀਆਂ ਇੰਟਰਵਿਊਜ਼ ਦੇਖੀਆਂ, ਮੈਂ ਤੇਰੀ ਡੇ 1 ਤੋਂ ਲੈ ਕੇ ਲਾਸਟ ਤੱਕ ਜੋ YouTube ਤੇ ਪਿਆ ਸੀ ਕੁਝ ਵੀ ਨਹੀਂ ਛੱਡਿਆ।
ਵਾਓ। ਵਾਓ।
ਫਿਰ ਮੈਨੂੰ ਲੱਗਿਆ ਮੈਂ ਆਹੀ ਕੁੜੀ ਨੂੰ ਕਾਸਟ ਕਰਨਾ, ਤੇ ਮੈਂ ਆਮ ਲੱਕੀ ਤੁਸੀਂ ਜੇ ਮੈਨੂੰ ਉਹ ਚੀਜ਼ ਲਈ ਕਾਸਟ ਕੀਤਾ।
ਹੂੰ। ਰਾਈਟ।
ਅਸਲ 'ਚ ਮੈਂ ਮਿਲੀ ਕਿਸੇ ਹੋਰ ਮੂਵੀ ਲਈ ਸੀ, ਉਹ ਵੀ ਮੈਂ ਬਾਅਦ 'ਚ ਅਨਾਉਂਸ ਕਰੂੰਗੀ ਕਿਸੇ ਨੂੰ।
ਜੀ।
ਉਹਨਾਂ ਨੇ ਅੱਗੇ ਕਿਹਾ ਕਿ ਬਾਨੀ ਨਾਲ ਤੁਸੀਂ ਗੱਲ ਕਰੋ। ਉਹਨਾਂ ਨੇ ਵੀ ਮੇਰੇ ਤੇ ਪੂਰੀ ਰਿਸਰਚ ਕੀਤੀ ਹੋਈ ਸੀਗੀ ਡੇ 1 ਤੋਂ ਲੈ ਕੇ ਜਦੋਂ ਤੱਕ ਮੈਂ ਆਈ, ਇੰਟਰਵਿਊਜ਼ ਹੀ ਨਹੀਂ, ਗਾਣੇ ਵੀ, ਉਸ ਤੋਂ ਇਲਾਵਾ ਵੀ, ਮਤਲਬ ਉਹ ਕਹਿੰਦੇ ਅਸੀਂ ਪੂਰਾ YouTube ਖੰਗਾਲਿਆ ਹੋਇਆ ਸੀ ਤੈਨੂੰ ਦੇਖ ਕੇ।
ਹੂੰ। ਹੂੰ। ਜੀ। ਰਾਈਟ।
ਫਿਰ ਉਸ ਤੋਂ ਬਾਅਦ ਇਹ ਵੀ ਪੈਰਲਲੀ ਉਹਨਾਂ ਨੂੰ ਜਾਣਦੇ ਸੀਗੇ ਹੈਪੀ ਸਰ ਵੀ, ਤੇ ਫਿਰ ਦੋਵੇਂ ਮੂਵੀਜ਼।
ਹੂੰ ਹੂੰ।